ਕਾਂਗਰਸ ਪਾਰਟੀ ਦੇ ਅੰਦਰ ਆਪਾਂ ਕਈ ਵਾਰੀ ਚਰਚਾ ਕੀਤੀ ਹੈ ਕਿ ਬੜੀ ਵਾਰ ਇਸ ਤਰ੍ਹਾਂ ਦੀ ਚਰਚਾ ਹੋਈ ਹੈ ਕਿ ਹਰ ਕੋਈ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਅਹੁਦੇਦਾਰ ਮੰਨਦਾ ਹੈ, ਪਰ ਪ੍ਰਧਾਨਗੀ ਦੀ ਜਦੋਂ ਤੱਕ ਸੱਤਾ 'ਚ ਨਹੀਂ ਉਦੋਂ ਪ੍ਰਧਾਨ ਹੀ ਸਭ ਕੁਝ ਹੁੰਦਾ ਪਾਰਟੀ ਦਾ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਜਾਣਾ ਸ਼ੁਰੂ ਕਰ ਦਿੱਤਾ ਹੈ ਆਪਣੀ ਪਾਰਟੀ ਦੀ ਤਰਜ਼ ਦੇ ਉੱਤੇ। ਹੁਣ ਜਿਵੇਂ ਨਵੇਂ ਇੰਚਾਰਜ ਲਾਏ ਗਏ, ਇਹ ਜਿਹੜੀ ਚਰਚਾ ਚੱਲ ਰਹੀ ਹੈ ਪ੍ਰਧਾਨ ਬਦਲਣ ਦੀ, ਇੱਕ ਰਿਪੋਰਟਾਂ ਪਹੁੰਚ ਗਈਆਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਕੇਂਦਰ ਹਾਈ ਕਮਾਂਡ ਦੇ ਕੋਲ, ਇਹਨਾਂ ਸਾਰੀਆਂ ਗੱਲਾਂ ਸੱਚਾਈ ਕਿੰਨੀ ਕੁ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਰਿਪੋਰਟਾਂ ਭੇਜਣ ਵਾਲੇ ਕੌਣ ਨੇ ਤੇ ਵੇਖਣ ਵਾਲੇ ਕੌਣ ਨੇ, ਉਹ ਤਾਂ ਕਾਂਗਰਸ ਪਾਰਟੀ ਜਾਣਦੀ। ਲੇਕਿਨ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਮਸਲੇ ਦੇ ਵਿੱਚ ਧੜੇ ਤੇ ਬਣੇ ਹੋਏ ਨੇ। ਉਹ ਤੇ ਅੱਜ ਆਪ ਹੀ ਕਹਿ ਰਹੇ ਕਿ ਮੈਨੂੰ ਤੇ ਕੰਮ ਕਰ ਰਿਹਾ ਸੀ, ਮੈਂ ਤੇ 46 ਸਾਲ ਦੀ ਉਮਰ ਦੇ ਵਿੱਚ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਤੇ ਇਹਨਾਂ ਨੂੰ ਨਿਭਾ ਲਈ। ਪਰ ਮੈਨੂੰ ਲੱਗਦਾ ਕਿ ਹੱਲੇ ਰਾਜਾ ਅਮਰਿੰਦਰ ਸਿੰਘ ਵੜਿੰਗ ਅਗਲੇ 6 ਮਹੀਨੇ ਤੱਕ ਪ੍ਰਧਾਨ ਰਹਿਣਗੇ। ਉਹਨਾਂ ਦੀ ਪ੍ਰਧਾਨਗੀ ਨੂੰ ਅਗਲੇ 6 ਮਹੀਨੇ ਤੱਕ ਕੋਈ ਖਤਰਾ ਨਹੀਂ ਹੈਗਾ। ਕਾਂਗਰਸ ਪਾਰਟੀ ਪੰਜਾਬ ਦੇ ਜਿੰਨੇ ਵੀ ਲੀਡਰ, ਚਾਹੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ, ਚਾਹੇ ਬਿਆਨ ਦੇ ਰਹੇ ਨੇ, ਚਾਹੇ ਚਾਹੁੰਦੇ ਕਿ ਅਗਲੀ ਕਲਗੀ ਪ੍ਰਧਾਨਗੀ ਦੀ ਸਾਨੂੰ ਹੀ ਲੱਗ ਜੇ, ਉਹਨਾਂ ਨੂੰ 6 ਮਹੀਨੇ ਇੰਤਜ਼ਾਰ ਕਰਨਾ ਪੈਣਾ। ਪਰ 6 ਮਹੀਨੇ ਤੱਕ ਉਹਨਾਂ ਨੇ ਸਾਰਿਆਂ ਨੇ ਆਪਣੀ ਪ੍ਰਧਾਨਗੀ ਆਪਣੀਆਂ ਕਲਗੀਆਂ ਲਵਾਉਣ ਦੀ ਖਾਤਰ ਪਾਰਟੀ ਦਾ ਨੁਕਸਾਨ ਕਰਵਾ ਲੈਣਾ ਹੈਗਾ ਜੋ ਹੋ ਰਿਹਾ। ਹਾਲਾਂਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬ 'ਚ ਇਹ ਕਿ ਜੇ ਅੱਜ ਵੋਟਾਂ ਪੈ ਜਾਣ ਤੇ ਕਾਂਗਰਸ ਪਾਰਟੀ ਦੀ ਸਰਕਾਰ ਪੱਕੀ ਹੈ, ਪਰ ਰੌਲਾ ਇਸ ਗੱਲ ਦਾ ਕਿ ਸਾਰੇ ਮੁੱਖ ਮੰਤਰੀ ਤੁਰੇ ਫਿਰਦੇ ਹੈਗੇ ਨੇ। ਪਰ 6 ਮਹੀਨੇ ਮੈਂ ਇਸ ਕਰਕੇ ਕਹਿ ਰਿਹਾ ਕਿ ਹਾਲੇ 8 ਅਪ੍ਰੈਲ ਨੂੰ ਤੇ ਗੁਜਰਾਤ ਦੇ ਵਿੱਚ ਕਾਂਗਰਸ ਪਾਰਟੀ ਦਾ ਸੈਸ਼ਨ ਆ, ਉਸ ਤੋਂ ਪਹਿਲਾਂ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਪ੍ਰਧਾਨ ਨਹੀਂ ਹਟਾਉਂਦੇ। ਦੂਜੀ ਗੱਲ ਹੈ ਕਿ ਕਾਂਗਰਸ ਪਾਰਟੀ ਨੇ ਬੜਾ ਇੱਕ ਕਾਬਲ, ਬੜੇ ਸੀਨੀਅਰ ਪੋਲੀਟੀਸ਼ੀਅਨ ਨੂੰ ਜ਼ਿੰਮੇਵਾਰੀ ਦਿੱਤੀ ਹੈ, ਜਿਹੜੇ ਛੱਤੀਸਗੜ੍ਹ ਦੇ ਵਿੱਚ ਮੁੱਖ ਮੰਤਰੀ ਰਹਿ ਚੁੱਕੇ ਨੇ। ਉਹਨਾਂ ਦਾ ਜਿਹੜਾ ਕੱਦ ਵਾ ਇਸ ਟਾਈਮ ਪੰਜਾਬ ਦੇ ਵਿੱਚ ਕਿਸੇ ਦਾ ਵੀ ਕੱਦ ਨਹੀਂ ਹੈਗਾ। ਕਾਂਗਰਸ ਪਾਰਟੀ ਲਈ ਬੰਦਾ ਦੋ ਵਾਰਾਂ ਮੁੱਖ ਮੰਤਰੀ ਰਿਹਾ ਹੋਵੇ, ਸਿੱਧਾ ਗਾਂਧੀ ਪਰਿਵਾਰ ਦੇ ਨਾਲ ਸੰਪਰਕ ਹੋਵੇ। ਇੱਥੇ ਦੇ ਬਹੁਤੇ ਕਾਂਗਰਸੀਆਂ ਨੂੰ ਤੇ ਕੀ ਆਪਾਂ ਗੱਲ ਕਰਨੀ ਹੈਗੀ ਆ, ਰਾਹੁਲ ਗਾਂਧੀ ਜਾਂ ਸੋਨੀਆ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਨੂੰ ਮਿਲਣ ਵਾਸਤੇ ਥਰਡ ਪਰਸਨ ਨੂੰ ਕਹਿ ਉਹ ਟਾਈਮ ਮੰਗਦੇ ਵੀ ਯਾਰ ਸਾਨੂੰ ਟਾਈਮ ਹੀ ਲੈ ਦਿਓ। ਠੀਕ ਹੈ, ਪੰਜਾਬ 'ਚ ਵੱਡੇ ਲੀਡਰ ਨੇ ਪਰ ਸਿੱਧਾ ਉਹਨਾਂ ਨੂੰ ਟਾਈਮ ਨਹੀਂ ਮਿਲਦਾ ਹੈਗਾ। ਹੁਣ ਰਹੀ ਗੱਲ ਇਹ ਹੈ ਕਿ 8 ਅਪ੍ਰੈਲ ਨੂੰ ਤੇ ਗੁਜਰਾਤ ਦੇ ਵਿੱਚ ਕਾਂਗਰਸ ਪਾਰਟੀ ਦਾ ਸੈਸ਼ਨ ਆ, ਕਿਉਂਕਿ ਗੁਜਰਾਤ ਦੇ ਵਿੱਚ ਵੀ ਇਲੈਕਸ਼ਨਾਂ ਦਾ ਸਮਾਂ ਆ ਗਿਆ, ਉੱਥੇ ਕਾਂਗਰਸ ਪਾਰਟੀ ਚਾਹੂਗੀ ਵੀ ਉੱਥੇ ਮਜ਼ਬੂਤ ਹੋਈਏ। ਤੇ ਹੁਣ ਇੰਡੀਆ ਦੇ ਵਿੱਚ ਕਾਂਗਰਸ ਪਾਰਟੀ ਨੇ ਨਵੀਂ ਕੰਪੇਨ ਸ਼ੁਰੂ ਕਰ ਦਿੱਤੀ ਆ ਕਿ ਬਲਾਕ ਤੋਂ ਬਲਾਕ ਤੋਂ ਕਾਂਗਰਸ ਪਾਰਟੀ ਨੂੰ ਜੋੜੋ, ਫਿਰ ਬਲਾਕ ਤੋਂ ਜੋੜਨਗੇ, ਫਿਰ ਜ਼ਿਲ੍ਹੇ ਤੇ ਤੱਕ ਪਹੁੰਚਣਗੇ ਅੱਗੇ।
ਬਲਾਕ ਜੁੜੇਗਾ ਕਾਂਗਰਸ ਜਿੱਤੇਗੀ।
ਹਾਂ, ਬਲਾਕ ਜੁੜੇਗਾ ਕਾਂਗਰਸ ਜਿੱਤ, ਕਿਉਂਕਿ ਕਿਸੇ ਵੇਲੇ ਐਡੀ ਕਾਂਗਰਸ ਪਾਰਟੀ ਜਿਹੜਾ MLA ਨੂੰ ਟਿਕਟ ਦਾ ਕਿਹਦੀ ਸਿਫਾਰਿਸ਼ ਤੇ ਮਿਲਦੀ ਹੁੰਦੀ ਸੀ? ਬਲਾਕ ਪ੍ਰਧਾਨ ਦੀ ਸਿਫਾਰਿਸ਼ ਤੇ, ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਦੀ ਸਿਫਾਰਿਸ਼ ਦੇ ਵਿੱਚ। ਬਲਾਕ ਪ੍ਰਧਾਨ ਕੋਲ ਬਹੁਤ ਪਹਿਲਾਂ ਪਾਵਰ ਹੁੰਦੀ ਸੀ ਕਾਂਗਰਸ ਪਾਰਟੀ ਕੋਲ, ਤੇ ਉਹਨੂੰ ਲੱਗਦਾ ਕਿ ਕਾਂਗਰਸ ਨੂੰ ਕੋਈ ਪਿੰਡਾਂ 'ਚ ਜੋੜਨਾ ਪੈਣਾ। ਆਪਾਂ ਕੱਲ੍ਹ ਪਰਸੋਂ ਵੀ ਜ਼ਿਕਰ ਕੀਤਾ ਕਿ ਇੱਕੋ ਇੱਕ ਪਾਰਟੀ ਆ ਕਾਂਗਰਸ ਜਿਹੜੀ ਭਾਵੇਂ ਕਹਿੰਦੇ ਕਿ ਖਤਮ ਹੋਣ ਦੇ ਕੰਢੇ ਆ, ਪਰ ਅੱਜ ਵੀ ਉਹਦਾ ਇੰਡੀਆ ਦੇ 6.5 ਲੱਖ ਪਿੰਡਾਂ ਦੇ ਵਿੱਚ ਵਰਕਰ ਬੈਠਾ ਹੈਗਾ। ਇਸੇ ਕਰਕੇ ਉਹਨਾਂ ਨੇ ਬਲਾਕ ਤੋਂ ਸ਼ੁਰੂ ਕੀਤੀ ਔਰ ਡੇਰਾ ਬੱਸੀ ਤੋਂ ਕੀਤੀ ਹੈਗੀ। ਇਸ ਤਰ੍ਹਾਂ ਹੀ ਬਾਕੀ ਸੂਬਿਆਂ ਦੇ ਵਿੱਚ ਵੀ ਜਿਹੜੀ ਕੰਪੇਨ ਆ ਉਹ ਸ਼ੁਰੂ ਹੋਏਗੀ।
ਹੌਲੀ ਹੌਲੀ ਕਾਂਗਰਸ ਪਾਰਟੀ ਨੂੰ ਪਤਾ ਲੱਗੂ। ਇਹ ਸਮਝ ਲਓ ਕਿ ਭਾਰਤ ਜੋੜੋ 1, ਭਾਰਤ ਜੋੜੋ 2 ਤੇ ਭਾਰਤ ਜੋੜੋ 3 ਕਹਿ ਦਿਓ, ਇਹ ਨਵਾਂ ਰੂਪ ਆ ਰਾਹੁਲ ਗਾਂਧੀ ਦਾ ਕਿ ਤੁਸੀਂ ਗਰਾਊਂਡ ਤੋਂ ਜੁੜੋ, ਵਰਕਰਾਂ ਦੇ ਨਾਲ ਜੁੜੋ, ਸੰਪਰਕ ਕਰੋ, ਤੁਹਾਨੂੰ ਫੀਡਬੈਕ ਮਿਲੂਗੀ। ਜਿੰਨਾ ਚਿਰ ਤੁਸੀਂ ਹੇਠਲੇ ਪੱਧਰ ਤੋਂ ਸੰਵਾਦ ਨਹੀਂ ਰਚਦੇ, ਤੁਹਾਨੂੰ ਡਰਾਇੰਗ ਰੂਮਾਂ ਚੋਂ ਨਿਕਲਣਾ ਪਊਗਾ, ਤੁਹਾਨੂੰ ਏਸੀ ਕਮਰਿਆਂ ਚੋਂ ਨਿਕਲਣਾ ਪਊਗਾ। ਇਸ ਕਰਕੇ ਉਹਨਾਂ ਨੇ ਡੇਰਾ ਬੱਸੀ ਤੋਂ ਹੀ ਸ਼ੁਰੂਆਤ ਕੀਤੀ ਹੈਗੀ। ਇਹਦੇ ਨਾਲ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਫਾਇਦਾ ਹੋ ਜਾਊਗਾ। ਹੁਣ ਸਵਾਲ ਹੈ ਕਿ ਜਿਹੜੀ ਇਹ ਚੱਲੇ ਕਿ ਉਹਦੇ ਰਿਪੋਰਟਾਂ ਦੇ ਦਿੱਤੀਆਂ ਗਈਆਂ ਜੀ ਕਾਂਗਰਸ ਪਾਰਟੀ ਦੇ, ਉਹ ਬਿਲਕੁਲ ਹਰ ਕੋਈ ਕਹਿੰਦਾ ਨਾ ਕਿ ਮੈਂ ਪ੍ਰਧਾਨ ਮੈਂ ਬਣਨਾ, ਪਰ ਕਾਂਗਰਸ ਪਾਰਟੀ ਨੇ ਦੇਖ ਲਿਆ ਕਿ ਸਾਨੂੰ ਠਰਮੇ ਦੀ ਜ਼ਰੂਰਤ ਆ, ਸਾਨੂੰ ਸੋਚਣ ਦੀ ਜ਼ਰੂਰਤ ਆ, ਕਿਉਂਕਿ ਉਹਨਾਂ ਨੂੰ ਉਮੀਦ ਆ ਪੰਜਾਬ ਤੋਂ ਹੀ ਕਾਂਗਰਸ ਪਾਰਟੀ ਦੀ ਵਾਪਸੀ ਦੇ ਜ਼ਿਆਦਾ ਚਾਂਸ। ਇਸ ਕਰਕੇ ਉਹ ਐਰਕੀ ਕੋਈ ਜਿਹੜਾ ਵਾ ਇੱਦਾਂ ਨੁਕਸਾਨ ਨਹੀਂ ਝੱਲਣਗੇ। ਦੂਜੀ ਗੱਲ ਕਿ ਉਹਨਾਂ ਨੂੰ ਇਹ ਵੀ ਸਮਝ ਲੱਗੀ ਕਿ ਪੰਜਾਬ ਦੇ ਵਿੱਚ ਇਸ ਵਾਰ ਜਿਹੜਾ ਵਾ ਮੋਦੀ ਵੱਡਾ ਚਿਹਰਾ ਫੇਰ ਬਣੂਗਾ। ਗੱਠਜੋੜ ਦੀਆਂ ਜਿਹੜੀਆਂ ਸੰਭਾਵਨਾਵਾਂ ਪੰਜਾਬ ਦੇ ਵਿੱਚ ਬਣਦੀਆਂ ਜਾ ਰਹੀਆਂ ਹੈਗੀਆਂ। Aam aadmi party ਦਾ ਚਿਹਰਾ bhagwant mann ਹੀ ਰਹੇਗਾ। ਕਾਂਗਰਸ ਪਾਰਟੀ ਦੇ ਵਿੱਚ ਕੀ ਹੈ ਕਿ ਚਿਹਰਾ ਕਿਹਨੂੰ ਦੇਣਗੇ, ਉਹ ਉਸ ਨੂੰ ਲੈ ਕੇ ਲੜਾਈ ਚੱਲ ਰਹੀ ਆ। ਹੁਣ ਘੱਟੋ ਘੱਟ ਕਿੰਨੇ 6 ਪ੍ਰਧਾਨ ਤੁਰੇ ਫਿਰਦੇ ਹੈਗੇ ਨੇ, ਚਾਹੇ ਉਹਦੇ 'ਚ rana gurjit singh। Rana gurjit singh ਨੂੰ ਲੱਗਦਾ ਕਿ ਉਹ ਇਸ ਟਾਈਮ 72 ਸਾਲ ਦੇ ਨੇ, ਜੇ ਇਸ ਵਾਰ ਮੌਕਾ ਮਿਲ ਗਿਆ ਠੀਕ ਹੈ, ਨਹੀਂ ਤਾਂ 75 ਸਾਲ ਬਾਅਦ ਤੇ ਬੰਦੇ ਦੀ ਸਿਆਸਤ ਜਿਹੜੀ ਆ ਖਤਮ ਹੋ ਜਾਂਦੀ ਆ। ਫਿਰ ਆ ਗਿਆ partap singh bajwa, ਜਿਹੜੇ ਇਸ ਟਾਈਮ ਉਹ ਕਾਂਗਰਸ ਪਾਰਟੀ ਦੇ ਸੀਨੀਅਰ ਮੋਸਟ ਨੇ, ਮਿਨਿਸਟਰ ਰਹਿ ਚੁੱਕੇ ਨੇ, LOP ਵੀ ਆ, ਰਾਜ ਸਭਾ ਵੀ ਰਹਿ ਕੇ, ਲੋਕ ਸਭਾ ਵੀ ਰਹਿ ਚੁੱਕੇ, ਪ੍ਰਧਾਨ ਵੀ ਰਹਿ ਚੁੱਕੇ। ਸੁਖਜਿੰਦਰ ਸਿੰਘ ਰੰਧਾਵਾ ਪੁਰਾਣਾ ਪਰਿਵਾਰਕ ਪਿਛੋਕੜ ਆ, ਉਹਨਾਂ ਦੇ ਪਿਤਾ ਪਾਰਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਉਹ ਖੁਦ ਡਿਪਟੀ CM ਰਹਿ ਚੁੱਕੇ ਨੇ, 4 ਦਫਾ ਦੇ MLA ਨੇ, MP ਨੇ। ਫਿਰ ਆ ਗਏ ਤੁਸੀਂ ਲਾ ਲਓ ਪ੍ਰਗਟ ਸਿੰਘ, ਉਹ ਪਾਰਟੀ ਦੇ ਮਿਨਿਸਟਰ ਰਹਿ ਚੁੱਕੇ ਨੇ, ਪਾਰਟੀ ਵੱਲੋਂ ਸਰਕਾਰ ਦੇ ਵਿੱਚ ਰਹਿ ਚੁੱਕੇ ਨੇ। ਵਿਜੇਂਦਰ ਸਿੰਗਲਾ ਦਾ ਨਾਮ ਚੱਲਾ, ਭਾਰਤ ਭੂਸ਼ਣ ਆਸ਼ੂ ਦਾ ਨਾਮ ਚੱਲ ਰਿਹਾ, ਹੋਰ ਵੀ ਨਾਮ ਹੋਣਗੇ ਨਾ। ਹੁਣ ਸਾਰਿਆਂ ਦੇ ਵਿੱਚ ਸਾਰੇ ਲੱਗੇ ਹੋਏ ਨੇ, ਪਰ ਇਹ ਹੈ ਕਿ ਕਾਂਗਰਸ ਪਾਰਟੀ ਨੂੰ ਦੇਖਣਾ ਕਿ ਗਾਂਹ ਫੇਸ ਕਿਹੜਾ। ਚਰਨਜੀਤ ਚੰਨੀ ਵੀ ਇੱਕ ਨਾਮ ਹੈ ਕਿ ਉਹ ਹੁਣ ਤੋਂ ਹੀ ਸਾਰੇ ਤਿਆਰੀ ਕਰਕੇ ਬੈਠੇ ਨੇ। ਕਾਂਗਰਸ ਪਾਰਟੀ ਦੇ ਹੁੰਦਾ ਕਿ ਜਿਹਦੀ ਅਗਵਾਈ ਦੇ ਵਿੱਚ ਮੰਨ ਲਓ ਕਿਸੇ ਇਹਨਾਂ ਚੋਂ ਕਿਸੇ ਨੂੰ ABC ਨੂੰ ਪ੍ਰਧਾਨ ਬਣਾ ਦਿਓ, ਉਹ ਇੱਕ ਹੁੰਦਾ ਹੈ ਕਿ ਸ਼ੋਰ ਸ਼ਾਟ ਹੁੰਦਾ ਹੈ ਕਿ ਫਿਰ ਜਦੋਂ ਮੁੱਖ ਮੰਤਰੀ ਬਣੂਗਾ ਇਹਦੇ ਚੋਂ ਹੀ ਬਣੂਗਾ। ਪਰ ਕਾਂਗਰਸ ਪਾਰਟੀ ਇੱਦਾਂ ਵੀ ਨਹੀਂ ਕਰਦੀ, ਉਹਨਾਂ BJP ਕੋਲੋਂ ਬਹੁਤ ਸਿੱਖ ਲਿਆ। ਇਵੇਂ ਹਰਿਆਣੇ ਦੇ ਵਿੱਚ 2005 ਦੇ ਵਿੱਚ ਹੋਇਆ ਇਹ, ਪ੍ਰਧਾਨ ਸੀ ਹਰਿਆਣਾ ਕਾਂਗਰਸ ਦੇ ਭਜਨ ਲਾਲ, 10 ਚੋਂ 10 ਉਹਨਾਂ ਨੇ ਲੋਕ ਸਭਾ ਜਿੱਤੀਆਂ ਸੀ ਤੇ ਭੁਪਿੰਦਰ ਸਿੰਘ ਉੱਥੇ ਬੈਠੇ ਹੈਗੇ ਸੀ, ਉਹ ਸਿੱਧੇ ਹੀ ਆ ਕੇ ਉਹਨਾਂ ਨੇ ਚੀਫ ਮਿਨਿਸਟਰ ਬਣਾ ਦਿੱਤੇ ਹੈਗੇ। ਉਹ ਬਾਅਦ ਚ ਉਹਨਾਂ ਨੇ ਕਲੋਈ ਤੋਂ ਜਾ ਕੇ ਬਾਈ ਇਲੈਕਸ਼ਨ ਲੜੀ ਹੈਗੀ ਸੀ। ਇਵੇਂ ਇਸ ਵਾਰ ਕਾਂਗਰਸ ਪਾਰਟੀ ਨੇ ਕਰਨਾ ਹੈ ਕਿ ਤੁਸੀਂ ਸਾਰੇ ਹੀ ਮੁੱਖ ਮੰਤਰੀ ਨਹੀਂ ਹੋ, ਪਹਿਲਾਂ ਇਲੈਕਸ਼ਨ ਜਿੱਤੋ ਤੇ ਫਿਰ ਅਗਲਾ ਫੈਸਲਾ ਹੋਊਗਾ। ਇਸ ਕਰਕੇ ਕਾਂਗਰਸ ਪਾਰਟੀ ਨੂੰ ਇਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੀ ਕਰਨਾ ਪੈਣਾ। ਹਾਂ, ਉਹਦੇ 'ਚ ਕੀ ਇੱਕ ਆਪਸ਼ਨ ਇਹਨਾਂ ਕੋਲ ਬਹੁਤ ਆ, ਕੋਈ ਪ੍ਰਧਾਨ ਹੋ ਸਕਦਾ, ਮਤਲਬ ਪੰਜਾਬ ਦੇ ਵਿੱਚ ਇੱਕ ਜੱਟ ਸਿੱਖ ਨੂੰ ਪ੍ਰਧਾਨ ਬਣਾਤਾ, ਉਹਦੇ ਨਾਲ ਇੱਕ ਹਿੰਦੂ ਭਾਈਚਾਰਾ, ਇੱਕ SC ਭਾਈਚਾਰਾ, ਇੱਕ BC ਭਾਈਚਾਰੇ ਨੂੰ ਵਰਕਿੰਗ ਪ੍ਰੈਜ਼ੀਡੈਂਟ ਲਾ ਦੇਣਗੇ, ਕਿਸੇ ਨੂੰ ਕੰਪੇਨ ਕਮੇਟੀ ਦਾ ਚੇਅਰਮੈਨ ਲਾ ਦੇਣਗੇ। ਇਹ ਤੇ ਉਹਨਾਂ ਨੂੰ ਰਣਨੀਤੀ ਬਣਾਉਣੀ ਪੈਣੀ। ਪਰ ਫਿਲਹਾਲ ਅਗਲੇ 6 ਮਹੀਨੇ ਤੱਕ Raja amrinder singh Warring ਹੀ ਜਿਹੜੇ ਨੇ ਉਹ ਪ੍ਰਧਾਨ ਹੋਣਗੇ, 6 ਮਹੀਨੇ ਤੋਂ ਪਹਿਲਾਂ ਉਹ ਬਦਲਣ ਵਾਲੇ ਨਹੀਂ ਹੈਗੇ। ਪਰ ਕਾਂਗਰਸ ਪਾਰਟੀ ਨੂੰ ਉਹਨਾਂ ਨੇ ਇੱਕ ਕਰ ਲਿਆ, ਇਸੇ ਕਰਕੇ ਉਹਨਾਂ ਨੇ ਇਹਨਾਂ ਨੂੰ bhupesh baghel ਹੋਣਾਂ ਨੂੰ ਭੇਜਿਆ ਹੈਗਾ। ਨਹੀਂ ਤਾਂ ਪਹਿਲਾਂ ਕੌਣ ਸੀ ਉਹ? ਦਵਿੰਦਰ ਕੁਮਾਰ ਜਾਦਵ, ਜਿਹੜੇ 2 ਦਫਾ ਦੇ ਐਮਐਲਏ ਸੀ, ਤੇ ਪੰਜਾਬ ਦੇ ਵਿੱਚ 5-5 ਦਫਾ ਜਿਹੜੇ ਐਮਐਲਏ ਬੈਠੇ ਸੀ ਉਹ ਕਿੱਥੇ ਜਾਣਦੇ ਸੀ? ਇਸ ਕਰਕੇ ਇਹਨਾਂ ਨੂੰ ਨਵੀਂ ਰਣਨੀਤੀ ਬਣਾਈ, ਔਰ ਜਿਹੜਾ ਇਹਨਾਂ ਨੇ ਹੁਣ ਨਵਾਂ ਸ਼ੁਰੂ ਕੀਤਾ ਹੈਗਾ, ਪੂਰੇ ਇੰਡੀਆ 'ਚ ਸ਼ੁਰੂ ਕਰ ਰਹੇ ਨੇ ਵੀ ਬਲਾਕ ਤੋਂ ਕਾਂਗਰਸ ਦੇ ਨਾਲ ਜੁੜੋ, ਉਹਦੇ ਨਾਲ ਕਾਂਗਰਸ ਪਾਰਟੀ ਨੂੰ ਚੰਗੀ ਵੀ ਫੀਡ ਮਿਲਣੀ ਆ, ਮਾੜੀ ਵੀ ਮਿਲੀ ਹੈਗੀ ਆ। ਔਰ raja amrinder singh Warring ਨੇ ਕਹਿ ਹੀ ਦਿੱਤਾ ਕਿ ਅਸੀਂ 58 ਤੋਂ 18 ਆ ਗਏ। 58 ਤੋਂ 18 ਨਹੀਂ ਆਏ, 84 ਤੋਂ 18 ਆਏ, ਕਿਉਂਕਿ ਉਦੋਂ ਇਹਨਾਂ ਦੇ ਐਮਐਲਏ 77 ਸੀ, 70 ਬਾਈ ਇਲੈਕਸ਼ਨ ਹੋ ਗਈ, 84 ਤੱਕ ਪਹੁੰਚ ਗਏ, ਤੇ ਉਹ ਆਪਣੀ ਕਰਤੂਤ ਤੇ ਆਏ ਨੇ। ਤੇ ਜਿਹੋ ਜਿਹੀਆਂ ਹੁਣ ਕਾਂਗਰਸ ਪਾਰਟੀ ਵਾਲੇ ਕਰਤੂਤਾਂ ਕਰ ਰਹੇ ਹੈਗੇ ਨੇ, ਉਹਦੇ ਲੱਗਦਾ ਕਿ ਇਸ 22 ਚ ਤੇ 18 ਆ ਗਈਆਂ ਸੀ, ਕਿਤੇ ਇਹ ਨਾ 27 ਦੇ ਤੁਹਾਡੇ ਕੋਲ 8 ਹੀ ਰਹਿ ਜਾਣਗੇ। ਇਸ ਕਰਕੇ ਕਾਂਗਰਸ ਪਾਰਟੀ ਦੇ ਵਿੱਚ ਡਿਸਿਪਲਿਨ ਦੀ ਸਭ ਤੋਂ ਘਾਟ ਆ, ਇਕਜੁੱਟਤਾ ਦੀ ਸਭ ਤੋਂ ਘਾਟ ਆ, ਆਪੋ ਧਾਪੀ ਦੀ ਪਈ ਹੋਈ ਆ। ਪਹਿਲਾਂ ਹੀ ਮੁੱਖ ਮੰਤਰੀ ਬਣ ਕੇ ਬੈਠੇ, ਮੈਂ ਤਾਂ ਆਪਾਂ ਪਹਿਲਾਂ ਵੀ ਕੀਤਾ ਕਿ ਕਈਆਂ ਨੇ ਤੇ ਸੂਟ ਵੀ ਸਵਾ ਲਏ ਹੋਣਗੇ ਪ੍ਰਧਾਨਗੀ ਦੇ ਵੀ ਤੇ ਮੁੱਖ ਮੰਤਰੀ ਦੇ ਵੀ। ਉਹ ਬਹੁਤ ਵੱਡਾ ਇਹਨਾਂ ਨੂੰ ਭਰਮ ਭੁਲੇਖਾ ਹੈਗਾ। ਕਾਂਗਰਸ ਪਾਰਟੀ ਨੂੰ ਓਵਰ ਕੌਨਫੀਡੈਂਸ ਹਮੇਸ਼ਾ ਮਾਰਦਾ, ਔਰ ਕਾਂਗਰਸ ਪਾਰਟੀ ਨੂੰ ਕਾਂਗਰਸ ਹੀ ਮਾਰਦੇ ਹੈਗੇ ਨੇ। ਇਸ ਕਰਕੇ ਅੱਜ ਇਹਨਾਂ ਕੋਲ ਮੌਕਾ ਹੈਗਾ, ਨਹੀਂ ਤੇ ਅਗਲੀ ਲੜਾਈ ਇਹ ਨਾ ਹੋਵੇ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋ ਜੇ ਤੇ ਉਹਨਾਂ ਦੀ ਜਿਹੜੀ ਸਿੱਧੀ ਲੜਾਈ ਆ ਉਹ aam aadmi party ਤੇ ਕਾਂਗਰਸ ਪਾਰਟੀ ਫਿਰ ਹੱਥ ਮਲਦੀ ਰਹੇ। ਉਹ ਕਹਿੰਦੇ ਨਾ ਅਖਾਣ ਕਿ ਨਹਾਤੀ ਧੋਤੀ ਰਹਿ ਗਈ ਤੇ ਪਿੰਡੇ ਤੇ ਮੱਖੀ ਬਹਿ ਗਈ, ਕਿਤੇ ਇਹਨਾਂ ਵਾਸਤੇ ਇਹ ਨਾ ਕੁਝ ਹੋਵੇ ਨਾ।